ਦੋਸਤੋ, ਸ਼ਾਰਟ ਵੀਡੀਓ ਕਵਰ ਕਰਨ ਲੱਗੇ ਹਾਂ ਪਿੰਡ ਭੋਜੀਆਂ, ਤਹਿਸੀਲ ਅਤੇ ਜ਼ਿਲ੍ਹਾ ਤਰਨ ਤਾਰਨ ਸਾਹਿਬ। ਇੱਥੋਂ ਆਪਾਂ ਤੁਹਾਨੂੰ ਦੋ ਵੈੜਾਂ ਦੀ ਵੀਡੀਓ ਕਵਰ ਕਰਨ ਲੱਗੇ ਹਾਂ ਗੋਰੇ ਵੀਰ ਹੁਣਾਂ ਕੋਲ, ਤੇ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਕਾਇਮ ਨੇ?
ਵਧੀਆ ਵਧੀਆ ਜੀ।
ਵਧੀਆ ਚਾਹੀਦੇ ਵੀਰ ਜੀ। ਤੇ ਵੈੜ ਦੀ ਦੇ ਦਈਏ ਵੀਰ ਜਾਣਕਾਰੀ।
ਇਹ ਵੈੜ ਪਹਿਲਾ ਸੂਆ ਜੀ।
ਸੂਆ? ਪਹਿਲਾ ਸੂਆ।
ਪਹਿਲਾ ਸੂਆ, ਛੇ ਦੰਦ, ਮੂੰਹੋਂ ਛਿੱਗੀ।
ਮੂੰਹੋਂ ਛਿੱਗੀ ਆ ਗਈ ਹਨਾ? ਠੀਕ ਹੈ ਜੀ।
ਛੇ ਘੰਟੇ ਹੋ ਗਏ ਸੂਈ ਨੂੰ, ਛੇ ਸੱਤ ਘੰਟੇ।
ਮਗਰ?
ਮਗਰ ਇਹਦੇ ਵੱਛੀ।
ਠੀਕ ਹੈ ਜੀ, ਜੱਸੀ।
ਜਰਸੀ।
ਚਵਾਈ ਚੂਈ ਵੀਰ ਕਿਵੇਂ ਆ?
ਆ ਚਵਾਈ ਚੂਈ ਕਲੀਅਰ,
ਕੋਈ ਭੂਰ ਛਟਾ ਕਿਸੇ?
ਪੂਰ ਛੱਟੇ ਦੀ ਗਾਰੰਟੀ ਹੋਊ ਆਪਣੀ।
ਠੀਕ ਹੈ ਵੀਰ ਜੀ। ਮੁੱਲ ਇਹਦਾ?
ਮੁੱਲ ਇਹਦਾ ਸੱਠ ਹਜ਼ਾਰ ਜੇ।
ਯੈਸ ਨੋ?
ਪਚਵੰਜਾ ਹਜ਼ਾਰ।
ਯੈਸ ਨੋ ਪਚਵੰਜਾ ਹਜ਼ਾਰ ਦੀ। ਠੀਕ ਹੈ ਜੀ। ਤੇ ਇਹਦੀ ਵੀਰ ਜੀ ਦੇ ਦਈਏ ਜਾਣਕਾਰੀ।
ਇਹ ਗੱਭਣ ਵੱਛੀ ਜੇ, ਪੰਦਰਾਂ ਦਿਨ ਸੂਣ ਚ ਬਾਕੀ ਜੇ ਇਹਦੇ।
ਹਾਂਜੀ, ਪੰਦਰਾਂ ਦਿਨ, ਸਤਾਈ ਤਰੀਕ ਨੂੰ ਦਿਨ ਪੂਰੇ ਹੁੰਦੇ।
ਹਾਂਜੀ, ਸਤਾਈ ਤਰੀਕ, ਸਤਾਈ ਅਠਾਈ ਤਰੀਕ ਨੂੰ ਦਿਨ ਪੂਰਨ ਦੇ ਇਹਦੇ।
ਠੀਕ ਹੈ ਜੀ।
ਹਾਂਜੀ, ਸੀਮਨ ਇਹਦਾ ਚਾਲੀ ਇੱਕ ਸੌ ਸੋਲਾਂ ਦਾ ਸੀਮਨ ਜੇ।
ਤੇ ਸੀਵਨ ਸੂਵਨ ਵੀਰ ਜੀ ਇਹਦੇ? ਠੀਕ ਹੈ ਜੀ। ਤੇ ਮ- ਮਾਤਾ ਦਾ ਰਿਕਾਰਡ ਇਹਦਾ?
ਮਾਤਾ ਦਾ ਰਿਕਾਰਡ ਤੀਹ ਕਿਲੋ ਦਾ ਜੇ, ਆਪਣੀ ਘਰੇਲੂ ਵੈੜ ਜੇ।
ਤੀਹ ਕਿਲੋ ਦਾ, ਘਰੇਲੂ ਆਪਣੀ ਹਨਾ?
ਹਾਂਜੀ,
ਠੀਕ ਹੈ ਜੀ। ਤੇ ਇਹਦਾ ਵੀਰ ਜੀ ਮੁੱਲ?
ਇਹਦਾ ਮੁੱਲ ਵੀ ਸੱਠ ਹਜ਼ਾਰ,
ਤੇ ਯੈਸ ਨੋ ਜਿਹੜੀ ਦੇ ਦੇਣੀ ਆਪਾਂ?
ਪਚਵੰਜਾ ਹਜ਼ਾਰ ਦੀ।
ਠੀਕ ਹੈ ਵੀਰ ਜੀ।